ਬਾ ਕਿੰਨਾ ਟਾਈਮ ਹੋ ਗਿਆ ਮੋਡੀਫਾਈ ਕਰਵਾਈ ਨੂੰ ਜੱਗੇ ਤੋਂ?
ਆਪਾਂ ਨੂੰ ਦੋ ਸਾਲ ਹੋ ਗਏ।
ਅੱਛਾ, ਵੀ ਕਿੰਨਾ ਕੁ ਫਰਕ ਆ ਵੀ ਇਹਦਾ ਵੀਰੇ?
ਇਹਦਾ ਫਰਕ ਤਾਂ ਬਹੁਤ ਜ਼ਿਆਦਾ ਆ।
ਅੱਛਾ, ਕੋਈ ਜਿਵੇਂ ਕਈ ਕਹਿ ਦਿੰਦੇ ਨੇ ਯਾਰ ਵੀ ਮੋਡੀਫਿਕੇਸ਼ਨ ਕਰਕੇ ਵੀ ਲਾਈਫ ਘਟਦੀ ਆ ਟਰੈਕਟਰ ਦੀ, ਐਵੇਂ ਐ ਨਹੀਂ ਹੈਗਾ ਵੀ ਯਾਰ ਵੀ ਆਪਾਂ ਵੀ ਵੀਡੀਓ ਦੇ ਚੱਕਰਾਂ 'ਚ ਵੀ ਆਪਾਂ ਘੱਟ ਹੈਰੋਂ ਖੋਲੀ ਹੋਈ ਆ ਆਪਾਂ ਨੂੰ।
ਇਹਦਾ ਵੀ ਕਿਵੇਂ ਚੱਲਦਾ ਕੋਈ ਗੱਲਬਾਤ। ਨਹੀਂ ਨਹੀਂ, ਰਾਜਸਥਾਨ ਉਹ ਅਸੀਂ ਉਦੋਂ ਚਲਾਇਆ ਜਿੱਦਣ, ਦੋ ਹੀ ਲੀਵਰ ਗੇਰੇ ਹੋਏ ਥੱਲੇ, ਉਹਨੂੰ ਤਾਂ ਪਤਾ ਹੀ ਨਹੀਂ ਭੈਣ ਦੇ ਮਗਰ ਹਲ ਪਾਏ ਹੋਏ।
ਹਾਂ ਹਾਂ, ਅੱਛਾ, ਰੇਤ ਪਾ। ਹਾਂ, ਤੀਜੇ ਮੀਡੀਅਮ 'ਚ, ਮੀਡੀਅਮ 'ਚ ਆ ਹੁਣ, ਤੀਏ ਮੀਡੀਅਮ 'ਚ ਆ।
ਤੀਜੇ ਮੀਡੀਅਮ ਚ,
ਹਾਂ, ਡਰਾਈਵਰੀ ਚੈੱਕ ਕਰੋ ਬੰਦੇ ਦੀ। ਹਾਂਜੀ ਬਾਬੇ, ਕਿਵੇਂ ਹੋ? ਨਿਊ ਲੈਂਡ ਕੋਲ। ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ, ਤੇ ਜਿੱਦਾਂ ਹੁਣ ਤੱਕ ਤੁਸੀਂ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਰਹੇ ਹੋ, ਅੱਗੇ ਵੀ ਦਿੰਦੇ ਰਹੋ ਬਾਈ। ਤੇ ਆਪਣੇ ਦੋ ਹਜ਼ਾਰ ਸਬਸਕ੍ਰਾਈਬਰ ਹੋ ਗਏ ਕੰਪਲੀਟ। ਤੇ ਬਾਬੇ ਅੱਜ ਤੁਹਾਨੂੰ ਦਿਖਾਉਣਾ ਨਿਊ ਲੈਂਡ ਚੱਲਦਾ, ਇਹ ਕਰਵਾਇਆ ਹੋਇਆ ਜੱਗੇ ਬੋਸ ਤੋਂ ਮੋਡੀਫਾਈ। ਤੇ ਦੋ ਹਜ਼ਾਰ ਕਿੰਨਾ ਮਾਡਲ ਆ? ਉੱਨੀ ਆ ਕਿ ਕਿੰਨਾ?
ਇੱਕੀ ਮਾਡਲ ਆ।
ਦੋ ਹਜ਼ਾਰ ਇੱਕੀ ਮਾਡਲ ਆ। ਹਰੇਕ ਗੇਅਰ 'ਚ ਤੁਹਾਨੂੰ ਚੈੱਕ ਕਰਾਵਾਂਗੇ। ਬਾਰਾਂ ਬਾਰਾਂ ਦੀ ਹੈਰੋਂ ਆ ਇਹਦੇ ਮਗਰ, ਤੇ ਦੇ ਤੇ ਤਵੀਆਂ ਬਿਲਕੁਲ ਨਵੀਆਂ ਨੇ, ਸੰਧੂ ਵਾਲਿਆਂ ਦੀਆਂ ਨੇ, ਸਾਧੂ ਵਾਲਿਆਂ ਦੀਆਂ ਤਵੀਆਂ ਨੇ ਬਾਰਾਂ ਬਾਰਾਂ ਦੀਆਂ।
ਸਾਧੂ।
ਤੁਹਾਨੂੰ ਦਿਖਾਉਣਾ ਕਿਵੇਂ ਚੱਲਦਾ।
ਸੰਗਰੀ ਵਾਲੇ ਕਹਿੰਦੇ ਨੇ ਸ਼ਾਇਦ, ਮਸ਼ਹੂਰ ਨੇ ਯਾਰ ਪੂਰੇ।
ਸੰਗਰੀਆਂ ਵਾਲੇ, ਹਾਂ ਸੰਧੂ ਦੇਖ ਦੋਗੇ। ਹਾਂ, ਤੇ ਐਦਾਂ ਨਹੀਂ ਹੈਗਾ ਵੀ ਤਵੀਆਂ ਆਪਾਂ ਘੱਟ ਖੋਲੀਆਂ ਹੋਈਆਂ ਨੇ ਵੀ ਭੱਜਿਆ ਫਿਰਦਾ।
ਤੁਹਾਨੂੰ ਸਭ ਕੁਝ ਚੈੱਕ ਕਰਾਵਾਂ ਮੈਂ, ਫੁੱਲ ਖੋਲ ਕੇ ਵੀ, ਗੇਅਰ ਵੀ।
ਸਭ ਕੁਝ ਚੈੱਕ ਕਰਾਵਾਂਗੇ, ਕਿਹੜੇ ਗੇਅਰ 'ਚ ਚੱਲਦਾ ਦਿਖਾਉਣਾ ਤੁਹਾਨੂੰ, ਦਿਖਾਉਣਾ ਤੁਹਾਨੂੰ ਚੱਲਦਾ। ਜੱਗੇ ਤੋਂ ਇਹ ਮੋਡੀਫਾਈ ਕਰਵਾਇਆ ਹੋਇਆ, ਇਹਨੂੰ ਹੋ ਗਿਆ ਮੋਡੀਫਾਈ ਕਰਵਾਏ ਨੂੰ ਮਤਲਬ ਸਾਲ ਦੋ ਸਾਲ ਤਾਂ ਹੋ ਗਏ, ਦੋ ਸਾਲ ਹੋ ਗਏ ਮੋਡੀਫਾਈ ਕਰਾਏ ਨੂੰ।
ਸਾਲ ਡੇਢ ਸਾਲ ਹੋਇਆ ਮੈਂ ਨਾ
ਸੁਪਰ ਸੀਟਰ ਤੇ ਵੀ ਚੱਲਦਾ। ਬਾਕੀ ਯਾਰ ਮੈਂ ਨਹੀਂ ਕਹਿੰਦਾ ਮੋਡੀਫਾਈ ਨਾਲ, ਮੋਡੀਫਿਕੇਸ਼ਨ ਨਾਲ ਫਰਕ ਤਾਂ ਬਹੁਤ ਪੈਂਦਾ। ਇਹਦੇ ਨਾਲ ਸਾਡਾ ਇੱਕ ਹੋਰ ਵੀ ਆ ਨਿਊ ਲੈਂਡ, ਉਹ ਵੀ ਅਸੀਂ ਚੱਲਦਾ ਦੇਖਦੇ ਹਾਂ, ਇਹਨੂੰ ਵੀ ਚੱਲਦਾ ਦੇਖਦੇ ਹਾਂ। ਮੈਂ ਕਹਿੰਦਾ ਯਾਰ ਅੱਧ ਤੋਂ ਜ਼ਿਆਦਾ ਬਹੁਤ ਦੁੱਗਣਾ ਫਰਕ ਆ ਯਾਰ ਜ਼ੋਰ ਦਾ, ਜਿੰਨਾ ਜ਼ੋਰ ਮਾਰਦਾ।
ਬਈ ਯਾਰ। ਇਹ ਹੈਰੋ ਫੋਰ ਬਾਈ ਫੋਰ ਟਰੈਕਟਰ ਦੇ ਦੇ ਕੇ ਖਿੱਚੀ ਫਿਰਦਾ,
ਹਾਂ, ਫੋਰ ਬਾਈ ਫੋਰ ਟਰੈਕਟਰ ਦੀ ਆ, ਬਾਰਾਂ ਬਾਰਾਂ ਦੀ ਵੀ ਹੈਰੋਂ ਆ। ਤੁਸੀਂ ਦੇਖਿਓ ਚੱਲਦਾ ਕਿਵੇਂ ਚੱਲਦਾ।
ਫੁੱਲ ਭਾਰੀ ਹੈਰੋ, ਸਤਾਰਾਂ ਕੁਇੰਟਲ ਦੀ।
ਹੂੰ ਲੋ ਬਾਬੇ, ਬਾਰਾਂ ਬਾਰਾਂ ਦੀ ਹੈਰੋਂ ਆ, ਤੁਹਾਨੂੰ ਟਰੈਕਟਰ ਚੱਲਦਾ ਦਿਖਾਉਣੇ ਆ, ਦੇਖੋ। ਹੈਂ, ਕੋਈ ਨਹੀਂ। ਇਹ ਹੈਗਾ ਸਾਡੇ ਸਰਪੰਚ ਸਾਹਿਬ ਦਾ ਟਰੈਕਟਰ, ਦੇਖੋ ਚੱਲਦਾ। ਐ ਨਹੀਂ ਵੀ ਯਾਰ ਵੀ ਤਵੀ ਘੱਟ ਲੱਗਦੀ ਆਉਂਦੀ ਆ, ਉਦਾਂ ਨਹੀਂ ਹੈਗਾ। ਆਪਾਂ ਆਪਣੇ ਖੇਤ ਬਾਈ ਜਾਂਦੇ ਯਾਰ, ਫੁੱਲ ਪੱਟੇ ਹੋਏ ਨੇ ਹਨਾ, ਤਾਂ ਚਲੋ ਪੱਟ ਤੇ ਆਉਂਦਾ। ਦਿਖਾਉਣੇ ਆ ਤੁਹਾਨੂੰ ਅੱਗੇ, ਦੂਜਾ ਗੇੜਾ ਆਉਣ ਤੋਂ ਫੇਰ ਦਿਖਾਵਾਂਗੇ ਤੁਹਾਨੂੰ। ਆ ਫੁੱਲ ਖੋਲੀ ਹੋਈ ਆ ਦੇਖੋ। ਇਹ ਸਾਡੇ ਸਰਪੰਚ ਸਾਹਿਬ ਜੀ ਦਾ ਟਰੈਕਟਰ ਆ। ਬਾ ਕਿੰਨਾ ਟਾਈਮ ਹੋ ਗਿਆ ਮੋਡੀਫਾਈ ਕਰਵਾਈ ਨੂੰ ਜੱਗੇ ਤੋਂ?
ਆਪਾਂ ਨੂੰ ਦੋ ਸਾਲ ਹੋ ਗਏ।
ਅੱਛਾ, ਵੀ ਕਿੰਨਾ ਕੁ ਫਰਕ ਆ ਵੀ ਇਹਦਾ ਵੀਰੇ?
ਇਹਦਾ ਫਰਕ ਤਾਂ ਬਹੁਤ ਜ਼ਿਆਦਾ ਆ।
ਅੱਛਾ।
ਹੁਣ ਤੂੰ ਲਾਲਾ ਤੇਰੇ ਸਾਹਮਣੇ ਬਾਰਾਂ ਬਾਰਾਂ ਦੀ ਹੈਰੋ ਆ, ਚੌਵੀ ਤਵੀਆਂ ਨੇ।
ਹਾਂ।
ਹੁਣ ਆਪਣਾ ਦੂਜੇ ਹਾਈ 'ਚ ਚੱਲਦਾ, ਦੂਜੇ ਹਾਈ ਚ ਲਾ ਲਓ, ਤੀਜੇ ਮੀਡੀਅਮ ਚ ਲਾ ਲਓ, ਟਰੈਕਟਰ ਨੂੰ ਤਾਂ ਪਰਵਾਹ ਹੀ ਕੋਈ ਨਹੀਂ।
ਹੂੰ। ਹਰੇਕ ਮਤਲਬ ਹਰੇਕ ਗੇਅਰ 'ਚ ਚੱਲਦਾ।
ਹਰੇ ਗੇਅਰ 'ਚ ਕੋਈ ਪਰਵਾਹ ਨਹੀਂ ਆ, ਡੀਜ਼ਲ ਖਰਚਾ ਵੀ ਨਹੀਂ ਹੈ। ਜੇ ਆਪਾਂ ਕਹੀਏ ਵੀ ਤੇਲ ਜ਼ਿਆਦਾ ਖਾਂਦਾ, ਦੋ ਲੀਟਰ ਕਿੱਲੇ ਦਾ, ਪੌਣੇ ਦੋ ਲੀਟਰ ਤੇਲ ਖਾਂਦਾ ਕਿੱਲੇ ਦਾ ਇਹ, ਜਿਵੇਂ ਹੁਣ ਚੱਲਦਾ।
ਹਾਂ ਹਾਂ ਹਾਂ। ਨਾ ਯਾਰ, ਮੈਂ ਉਹੀ ਕਹਿਣਾ ਵੀ ਮੋਡੀਫਿਕੇਸ਼ਨ ਨਾਲ ਫਰਕ ਤਾਂ ਹੁੰਦਾ ਹੀ ਆ ਯਾਰ।
ਬਹੁਤ ਜ਼ਿਆਦਾ ਫਰਕ ਆ। ਆਪਾਂ ਨੇ ਦੂਆ ਵੀ ਕਰਾਤਾ ਬੁੱਕ, ਦੂਆ ਛੱਤੀ ਤੀਹ ਹਜ਼ਾਰ ਛਪੰਜਾ ਵੀਹ ਵੀ ਬੁੱਕ ਕਰਾਤਾ ਆਪਾਂ ਨੇ, ਉਹ ਵੀ ਛੱਡ ਕੇ ਆਉਣੇ ਨੇ ਆਪਾਂ ਨੇ ਹੁਣ।
ਹਾਂ ਹਾਂ। ਹੂੰ ਹੂੰ। ਉਹ ਵੀ ਮੋਡੀਫਾਈ ਕਰਵਾਉਣੇ ਨੇ ਉਹ ਤਾਂ ਜੱਗੇ ਤੋਂ, ਉਹ ਵੀ ਜੱਗੇ ਕੋਲ ਹੀ ਜਾਣਗੇ।
ਹਾਂ, ਹੁਣ ਛੱਡ, ਹਾਂ ਹੁੰਦੀ ਰਹਿੰਦੀ ਹੈ ਗੱਲ ਜੱਗੇ ਬਾਈ ਨਾਲ, ਉਹਦਾ ਹੀ ਫੋਨ ਆਉਂਦਾ ਰਹਿੰਦਾ ਆਪਾਂ ਨੂੰ।
ਹਾਂ ਹਾਂ। ਹੂੰ ਹੂੰ ਹੂੰ।
ਉਦਣ ਸੀਜ਼ਨ 'ਚ ਵੀ ਫੋਨ ਆਇਆ ਸੀ, ਪੁੱਛਦਾ ਰਹਿੰਦਾ ਵੀ ਕਿਵੇਂ ਚੱਲਦਾ, ਕੋਈ ਗੱਲਬਾਤ।
ਕੋਈ ਜਿਵੇਂ ਕਈ ਕਹਿ ਦਿੰਦੇ ਨੇ ਯਾਰ ਵੀ ਮੋਡੀਫਿਕੇਸ਼ਨ ਕਰਕੇ ਵੀ ਲਾਈਫ ਘਟਦੀ ਆ ਟਰੈਕਟਰ ਦੀ, ਐਵੇਂ ਵੀ ਨੁਕਸਾਨ ਹੁੰਦਾ, ਐਵੇਂ ਤਾਂ ਨਹੀਂ ਕੋਈ ਚੱਕਰ ਹੈਗਾ ਯਾਰ?
ਨਹੀਂ ਨਹੀਂ ਨਹੀਂ, ਇਹ ਵਹਿਮ ਆ, ਇਹ ਵਹਿਮ ਆ। ਜੇ ਟਰੈਕਟਰ ਸਮਕਾ ਤੇ ਪੈਂਤੀ ਹਜ਼ਾਰ ਘੰਟੇ ਚੱਲਦਾ, ਮੈਂ ਕਹਿੰਦਾ ਮੋਡੀਫਿਕੇਸ਼ਨ ਤੋਂ ਬਾਅਦ ਚੱਲੂਗਾ ਪੰਤਾਲੀ ਹਜ਼ਾਰ ਘੰਟਾ।
ਹਾਂ, ਕੰਪਨੀ ਵਾਲੇ ਕਹਿੰਦੇ ਨੇ ਵੀ ਪੈਂਤੀ ਹਜ਼ਾਰ ਘੰਟਾ ਵੀ ਸਾਡਾ ਟਰੈਕਟਰ ਚੱਲ ਸਕਦਾ।
ਇੰਨਾ ਫਰਕ ਆ, ਇੰਜਨ ਖੁੱਲ ਕੇ ਚੱਲਦਾ। ਹਾਂ ਹਾਂ ਬਿਲਕੁਲ।
ਪਰ
ਉਹ ਆ ਬਈ ਇਹ ਮੋਡੀਫਿਕੇਸ਼ਨ ਦਾ ਤਾਂ ਜ਼ਿੰਦਗੀ ਬਣ ਜਾਂਦੀ ਹੈ ਟਰੈਕਟਰ ਦੀ।
ਪਰ
ਪਹਿਲਾਂ ਹੁਣ ਇਹ ਟਰੈਕਟਰ ਆਪਣੇ ਨਾਲ ਘੁੱਟਕੀ ਚੱਲਦਾ ਹੁੰਦਾ ਸੀ, ਆਹ ਚੱਕਰ ਆ।
ਹਾਂ ਹਾਂ, ਉਹ ਤਾਂ ਹੀ ਆ। ਪਰ ਆਪਣੇ ਜੱਟ ਭਾਈ ਦਾ ਪੈਂਤੀ ਹਜ਼ਾਰ ਦਾ ਕਿੱਥੇ ਚਲਾਵਾਂਗੇ ਆਪਾਂ, ਦਸ ਹਜ਼ਾਰ ਤੇ ਜਾ ਕੇ ਟਰੈਕਟਰ ਨੂੰ ਵੇਚ ਵੂਚ ਦਿੰਦੇ ਨੇ।
ਚੱਲ ਉਹ ਤਾਂ ਫਿਰ ਐਂ ਚੱਲਦਾ। ਹੁਣ ਆਪਣੇ ਵਾਲਾ ਇਹ ਚਾਰ ਹਜ਼ਾਰ ਘੰਟੇ ਚੱਲ ਗਿਆ।
ਹਾਂ, ਦੋ ਸਾਲ ਹੋ ਗਏ ਮੋਡੀਫਾਈ ਕਰਾਏ ਨੂੰ।
ਟਰੈਕਟਰ ਦੀ ਸਾਂਭ ਵੀ ਹੁੰਦੀ ਹੈ ਨਾ। ਹੁਣ ਸਾਂਭ ਆਪਣਾ ਟਰੈਕਟਰ ਦੇਖ ਕੇ ਲੱਗਦਾ ਵੀ ਨਹੀਂ ਵੀ ਇਹ ਟਰੈਕਟਰ ਕਿੰਨੇ ਚਾਰ ਹਜ਼ਾਰ ਘੰਟੇ ਚੱਲ ਗਿਆ ਹੋਣਾ।
ਹਾਂ, ਨਾ ਸਹੀ ਆ ਨਾ ਸਾਂਭ ਦਾ।
ਸਾਂਭ ਤੇ ਡਿਪੈਂਡ ਹੁੰਦਾ ਸਾਰਾ। ਨਾਲੇ ਆਪਾਂ ਤਾਂ ਤੈਨੂੰ ਪਤਾ ਕੰਮ ਕਿੰਨਾ ਲੈਂਦੇ ਆ ਤੋਂ।
ਇਹ ਜਿਹਦਾ ਗਿੱਲੇ 'ਚ ਨਹੀਂ ਵੜਿਆ ਬਾਈ।
ਹੂੰ।
ਹਾਂ, ਸੁਪਰ ਸੀਡਰ ਤੇ ਹੋ ਗਿਆ।
ਅੱਜ ਜਾ ਕੇ ਇਹਦੇ ਨਾਲ ਕੱਦੂ ਨਹੀਂ ਕਰਿਆ, ਬਸ ਇਹ ਸੁਪਰ ਸੀਡਰ ਤੇ ਚੱਲਦਾ ਜਾਂ ਖੇਤ ਦੀ ਬਾਈ ਤੇ ਹਨਾ, ਜਿੱਦਾਂ ਆਪਾਂ ਖੇਤ ਵਾਹੁੰਦੇ ਆ, ਬਹੁਤ ਹੀ ਚੱਲਦਾ।
ਹਾਂ ਹਾਂ, ਫਿਰ ਆਪਣੀ ਸਾਂਭ ਵੀ ਜ਼ਿਆਦਾ ਸਾਂਭ ਤੇ ਡਿਪੈਂਡ ਆ। ਬਾਕੀ ਤੇਲ ਪਾਣੀ ਚੈੱਕ ਕਰੀਏ, ਟਰੈਕਟਰ ਮਾਰ ਕੋਈ ਵੀ ਟਰੈਕਟਰ ਨਹੀਂ ਮਰਦਾ ਅੱਜ ਕੱਲ੍ਹ।
ਹੂੰ।
ਜੇ ਆਪਾਂ ਕਹੀਏ ਕੋਈ ਟਰੈਕਟਰ ਤੇ ਫਰਕ ਆ, ਟਰੈਕਟਰ ਸਾਰੀ ਵਧੀਆ ਨੇ ਆਪਦੀ ਆਪਦੀ ਜਗ੍ਹਾ ਤੇ।
ਹਾਂ, ਕੋਈ ਨਹੀਂ ਮਰਦਾ। ਹੂੰ, ਲਾਈਟਾਂ ਮਾਰਦਾ ਹੁੰਦਾ ਹੈਗੀ।
ਹਾਂ
ਸਾਡੇ ਸਰਪੰਚ ਸਾਹਿਬ ਇੱਕ ਉਹ ਲੈ ਰਹੇ ਨੇ ਫਾਰਮ ਟਰੱਕ ਲੈ ਰਹੇ ਨੇ ਸੱਠ, ਤੇ ਇੱਕ ਲੈ ਕੇ ਆਏ ਨੇ ਅਰਜਨ ਨੋਵੋ ਸੀ ਆਰ ਡੀ ਸੱਤ ਸੌ ਪਚਵੰਜਾ ਹਨਾ।
ਹਾਂ, ਸੱਤ ਸੌ ਪਚਵੰਜਾ ਉਹ ਆਪਾਂ ਨੇ ਚਾਰ ਵਾਲੀ ਤੇ ਲਾਉਣਾ ਰੱਖਿਆ ਹੋਇਆ, ਆਪਾਂ ਨੇ ਟੋਕਰੀ ਖੜਾਇਆ ਹੋਇਆ
ਹਾਂ, ਉਹ ਉਹ ਚਾਰ ਵਾਲੀ ਦੇ ਦਵਾਂਗੇ ਤੁਹਾਨੂੰ ਨੰਬਰ ਭਾਈ, ਜਿਹਨੇ ਚਾਰ ਪਵਾਉਣਾ ਹੋਇਆ ਕਿਉਂ ਬਾਈ ਪਾ ਕੇ ਜਾਵੇਂ ਤੁਹਾਡੇ ਸਾਰਿਆਂ ਦਾ। ਸਾਧੂ ਵਾਲਿਆਂ ਦੀ ਤਵੀਆਂ ਨੇ ਹਨਾ ਵੀਰੇ ਇਹ? ਕਿਹੜੇ ਗੇਅਰ 'ਚ ਚੱਲਦਾ ਇਹ ਹੁਣ?
ਦੂਜੇ ਹਾਈ 'ਚ।
ਇਹ ਦੂਜੇ ਹਾਈ 'ਚ ਚੱਲ ਰਿਹਾ ਜੀ ਦੇਖੋ।
ਇਹ ਸਾਧੂ ਸਿੰਘ ਸੰਗਰੀਆ ਦੇ ਜਿਹੜੇ ਉੱਥੇ ਆਪਣਾ ਬਣਦੀ ਆ
ਹਾਂ, ਐ ਨਹੀਂ ਹੈਗਾ ਵੀ ਯਾਰ ਵੀ ਆਪਾਂ ਵੀ ਵੀਡੀਓ ਦੇ ਚੱਕਰਾਂ 'ਚ ਵੀ ਆਪਾਂ ਘੱਟ ਹੈਰੋਂ ਖੋਲੀ ਹੋਈ ਆ, ਆਪਾਂ ਆਪਣੇ ਖੇਤ ਪੱਟ ਰਹੇ ਵੀਰੇ, ਫੁੱਲ ਹੈਰੋਂ ਖੋਲੀ ਹੋਈ ਆ।
ਰਾਜਸਥਾਨ 'ਚ।
ਸਹੀ ਦੇ ਤੁਸੀਂ ਤੋਰਾ ਦੇਖ ਸਕਦੇ ਹੋ, ਐਨ ਸਹੀ ਭੱਜਿਆ ਫਿਰ ਰਿਹਾ ਯਾਰ ਟਰੈਕਟਰ ਪੂਰਾ ਦੇਖੋ। ਕਿਉਂ ਬਈ ਦੂਰ 'ਚ ਵੀ ਤੁਹਾਨੂੰ ਚੱਲਦੇ ਦਿਖਾਵਾਂਗੇ।
ਤੇ ਪੰਦਰਾਂ ਦੇ ਕਲਟੀਵੇਟਰ ਨੇ ਆਪਣੇ ਕੋਲ ਭੂਰ ਸਿੰਘ ਵਾਲਿਆਂ ਦੇ, ਉਹ ਵੀ ਸੰਗਰੀ ਵਾਲਿਆਂ ਦੇ।
ਹਾਂ, ਉਧਰ ਪੰਦਰਾਂ ਦੇ ਪੰਦਰਾਂ ਦੇ ਚਲਾਇਆ ਸੀਗਾ ਉਦਣ, ਵੀ ਸਹੀ ਚੱਲਦਾ ਨਾ।
ਹਾਂ, ਉਹ ਵੀ ਵਧੀਆ ਐ ਪੂਰਾ ਮਾਹਰ ਪੂਰਾ, ਕੋਈ ਚੱਕਰ ਵਾਲੀ ਗੱਲ ਨਹੀਂ।
ਹੂੰ, ਉਹਦੇ ਵੀ ਤੁਹਾਨੂੰ ਵੀਡੀਓ ਲੈ ਕੇ ਆਵਾਂ ਕਿਵੇਂ ਚੱਲਦਾ।
ਉਹ ਤੇ ਵੀ ਲੈ ਕੇ ਆਵਾਂ ਵੀਡੀਓ ਬਾਈ।
ਹੋਰ
ਉਹਦਾ
ਹੋਰ ਸਭ ਵਧੀਆ, ਤੂੰ ਹੀ ਸੁਣਾ।
ਹੈਂ
ਫੋਰ ਬਾਈ ਫੋਰ ਦਾ ਤੁੱਕਿਆ ਕਢਾਉਂਦਾ ਹਲਾਂ ਦੀ। ਉਹਦਾ ਜ਼ਿਆਦਾ ਕੱਢਦੇ ਮੈਂ ਤੋੜ ਕੇ ਧਰ ਦੂੰ ਉਹਨਾਂ ਨੂੰ।
ਉਹ ਅਸੀਂ ਉਦੋਂ ਚਲਾਇਆ ਜਿੱਦਣ, ਦੋ ਹੀ ਲੀਵਰ ਗੇਰੇ ਹੋਏ ਥੱਲੇ, ਉਹਨੂੰ ਤਾਂ ਪਤਾ ਹੀ ਨਹੀਂ ਭੈਣ ਦੇ ਮਗਰ ਹਲ ਪਾਏ ਹੋਏ ਨੇ।
ਹਾਂ ਹਾਂ। ਅੱਛਾ, ਉਹ ਤਾਂ ਯਾਰ ਫਿਰ ਉਹ ਤਾਂ ਪਚੱਤਰ ਹਾਰਸ ਪਾਵਰ ਆ।
ਉਹ ਸਾਲਾ ਤਸੱਲੀ ਨਾਲ ਹੀ ਚੱਲੀ ਜਾਂਦਾ ਚੁੱਪਚਾਪ ਜਿਹਾ।
ਮੈਂ ਕਹਿਣਾ ਜਿਵੇਂ ਸੀ ਆਰ ਡੀ ਜਿਹੜਾ ਆਪਾਂ ਉਹ ਪਾਵਰ ਲਾਉਣੇ ਆ, ਉਹ ਤਾਂ ਯਾਰ ਬਣ ਜਾਂਦਾ ਹੋਊਗਾ, ਵਾਧੇ ਬਣਦਾ ਹੋਊਗਾ।
ਪਾਵਰ ਮੂਡ ਤੇ ਤਾਂ ਪਰਵਾਹ ਹੀ ਨਹੀਂ ਉਹਨੂੰ, ਉਹ ਤਾਂ ਸਾਨੂੰ ਖਤਰਾ ਹੋ ਗਿਆ ਸੀ, ਮੈਂ ਟੈਨਾਂ ਵੀ ਤੋੜ ਦੇਣੀਆਂ ਨੇ ਭੈਣ ਚੋ, ਮਾਂ ਹਾਲਾਂ 'ਚ ਫਰਕ ਬਲ ਪਾ ਦੂ ਮਾਂ ਇਹ।
ਹੁਣ ਤਾਂ ਪਰਵਾਹ ਨਹੀਂ ਜ਼ਿਆਦੇ ਆ। ਹੂੰ, ਫੋਰ ਬਾਈ ਫੋਰ ਟਰੈਕਟਰ ਦਾ ਫਰਕ ਤਾਂ ਹੈਗਾ।
ਨਹੀਂ ਨਹੀਂ, ਬਹੁਤ ਆਪਾਂ ਦੇਖਦੇ ਹਾਂ ਜੇ ਆਪਣੀ ਗੱਲ ਪੈ ਗਈ ਸੈੱਟ, ਆਪਾਂ ਇਹਨੂੰ ਕਰਾਉਣ ਦੀ ਸਲਾਹ ਆਪਣੀ ਏਜੰਸੀ ਚੋਂ।
ਹੂੰ, ਸਰਪੰਚ ਸਾਹਿਬ ਕਹਿੰਦੇ ਇਹ ਵੀ ਕਰਵਾਵਾਂਗੇ, ਕਹਿੰਦੇ ਮੋਡੀਫਾਈ, ਕਹਿੰਦੇ
ਫੋਰ ਬਾਈ ਫੋਰ
ਉਹਦਾ ਝੂਲੇ 'ਚ ਪਾ ਵਧੀਆ ਉਹ ਕਹਿੰਦੇ।
ਵੀ ਆਪਾਂ ਇਹਦੇ ਹਿੱਸਾ ਲਵਾ ਲਾਂਗੇ। ਬਾਕੀ ਕਹਿੰਦੇ ਜੱਗੇ ਨਾਲ ਇੱਕ ਵਾਰੀ ਗੱਲ ਕਰਕੇ ਦੇਖ ਲਾਂਗੇ ਵੀ ਜੇ ਲਾਉਂਦਾ ਹੋਇਆ ਵੀ ਕਰਾਵਾਂਗੇ ਤਾਂ ਜੱਗੇ ਤੇ ਹੀ।
ਹੋਈ ਸੀ ਗੱਲ ਮੇਰੀ ਜੱਗੇ ਨਾਲ, ਜੱਗਾ ਕਹਿੰਦੀ ਕੋਈ ਗੱਲ ਨਹੀਂ, ਕਹਿੰਦਾ ਮੈਨੂੰ ਕਰੀ ਗੱਲ, ਕਹਿੰਦਾ ਆਪਾਂ ਲਾ ਦਾਂਗੇ।
ਮਤਲਬ ਜੇ ਤਾਂ ਯਾਰ ਜੱਗਾ ਕਰੂਗਾ ਤਾਂ ਆਪਾਂ ਕਰਵਾ ਲਾਂਗੇ, ਨਹੀਂ ਕਿਤੇ ਹੋਰ ਨਹੀਂ ਕਰਵਾਉਣਾ ਆਪਾਂ ਨੇ, ਕਿਉਂਕਿ ਵਧੀਆ ਸਲਾਹ ਦੇ ਦੂਗਾ ਯਾਰ ਉਹ, ਐ ਨਹੀਂ ਵੀ ਹਨਾ।
ਹਾਂ ਹਾਂ, ਨਹੀਂ ਹੋਰ ਕਿਤੇ ਨਹੀਂ ਕਰਵਾਉਣਾ, ਨਹੀਂ ਫਿਰ ਆਪਣੀ ਟਾਲ ਆ। ਹਾਂ, ਨਹੀਂ ਫਿਰ ਆਪਣੀ ਟਾਲ ਆ ਬਸ।
ਨਹੀਂ ਕਈ ਮਿਸਤਰੀ ਹੁੰਦੇ ਨੇ, ਹਾਂ ਵੀ ਬਾਈ ਲੈ ਆਈ ਆਪਾਂ ਲਾ ਦਾਂਗੇ ਹਨਾ।
ਹਾਂ, ਉਹਦਾ ਜਗਾੜੂ ਕੰਮ ਨਹੀਂ ਕਰਨਾ ਆਪਾਂ, ਕੰਮ ਕਰਨਾ ਜੈਨੀਅਨ ਵੀ ਜਿਹੜਾ ਰੀਜਨਲ ਵੀ।
ਹਾਂ ਹਾਂ ਸਹੀ ਆ।
ਹਾਂ, ਦੇਖਣ ਵਾਲਾ ਕੋਈ ਐ ਨਾ ਬੰਦਾ ਕਹਿ ਦੇਵੇ ਵੀ ਹਿੱਸਾ ਬਾਅਦ ਚੋਂ ਲੱਗਿਆ ਹੋਇਆ।
ਨਾ ਨਾ ਸਹੀ ਆ।
ਹਾਂ, ਕਿਉਂਕਿ ਊਂ ਆਪਾਂ ਜੋ ਰਾੜਾਂ ਰੂੜਾਂ ਹੀ ਅੱਧ ਉਧਰ ਉਧਰ ਹੀ ਲਾ ਦੇ, ਉਹ ਚੰਗਾ ਸੋਹਣਾ ਹੀ ਲਾ ਦੂ ਚੀਜ਼।
ਹਾਂ ਹਾਂ ਯਾਰ, ਨਾਲੇ ਜੱਗੇ ਦਾ ਯਾਰ ਨਾਮ ਆ ਵਧੀਆ ਹਨਾ, ਇੱਕ ਨੰਬਰ ਕੰਮ ਕਰਦਾ ਯਾਰ ਐਵੇਂ।
ਖੜਾ ਇੱਕ ਸੌ ਟਰੈਕਟਰ ਖੜਿਆ ਹੋਣਾ
ਰੁਪਈਏ ਚਾਹੇ ਸਾਲੇ ਦੋ ਵੱਧ ਲੱਗ ਜਾਣ, ਚੀਜ਼
ਹਾਂ,
ਅੱਜ ਉਹਦੇ ਕੋਲ।
ਓਰੀਜਨਲ ਮੰਗੂ ਲੱਗਣੀ ਚਾਹੀਦੀ ਹੈ, ਜੈਨੀਅਨ।
ਚੀਜ਼ ਵਧੀਆ ਲਾਉਣਾ ਯਾਰ ਪੂਰਾ।
ਐ ਚ ਸੌ ਟਰੈਕਟਰ ਖੜਿਆ ਹੋਣਾ ਹੁਣ ਵੀ ਉਹ ਇਸ ਟਾਈਮ ਉਹਦੇ ਕੋਲ।
ਉਹਦੇ ਕੋਲ ਜਿੱਦਣ ਮੈਂ ਟਰੈਕਟਰ ਖੜਾ ਗਿਆ, ਉਦੋਂ ਚਾਰ ਸੌ ਟਰੈਕਟਰ ਖੜਾ ਸੀ।
ਇੱਕ ਬੰਦੇ ਨੇ ਕਿਹਾ ਸੀਗਾ, ਕਹਿੰਦਾ ਮੈਂ
ਪੀਲੀਭੀਤ ਦੇ, ਰਾਜਸਥਾਨ ਦੇ, ਲਾਲਾ ਹਿਮਾਚਲ ਦੇ, ਬਹੁਤ ਬਹੁਤ ਦੂਰ ਦੇ ਟਰੈਕਟਰ ਖੜੇ ਨੇ।
ਹੂੰ ਇੱਕ ਕਹਿੰਦਾ ਮੈਂ ਜੱਗੇ ਤੋਂ ਤਾਂ ਮੋਡੀਫਿਕੇਸ਼ਨ ਕਰਵਾਈ। ਇੱਕ ਬੰਦਾ ਕਹਿੰਦਾ ਕਹਿੰਦਾ ਮੈਂ ਉਹਦੇ ਨਟ ਬੋਲਟ ਦੇਖ ਕੇ ਜਾ ਕੇ ਸਾਰੇ A to Z regional ਸੀ, ਕਹਿੰਦਾ ਐ ਨਹੀਂ ਵੀ ਕੋਈ ਦੇਸੀ ਨਟ ਪਾਤਾ ਵੀ ਦੁਕਾਨ ਨੂੰ ਜਿਵੇਂ ਆਪਾਂ ਲੈ ਲਈਏ।
ਹਾਂ, ਉਹ ਬੰਦੇ ਦੀ ਖਾਸੀਅਤ ਆ, ਉਹ ਜੋ ਵੀ ਕੰਮ ਕਰ
ਗੇਅਰ ਚ ਪਾਏਗਾ?
ਦੂਜੇ ਹਾਈ ਚ।
ਦੂਜੇ ਹਾਈ ਚ। ਇਧਰੋਂ ਕਿਹੜਾ? ਇਧਰੋਂ ਹਾਈ ਆ। ਬਸ ਠੀਕ ਆ। ਕਿੰਨੇ ਚੱਕਰ ਨੇ?
ਅਠਾਰਾਂ ਸੌ।
ਬਸ ਠੀਕ ਆ। ਐ ਨੀ ਵੀ ਘੱਟ ਖੋਲੀ ਹੋਈਆਂ ਨੇ, ਸਾਰੀਆਂ ਖੋਲੀ ਹੋਈਆਂ ਨੇ। ਆਹ ਜੱਗੇ ਨੇ ਜਾਨ ਪਾਈ ਆ ਇਹ ਚ। ਤੀਜੇ ਚ ਪਾਈ, ਤੀਜੇ ਚ। ਮੈਂ ਵੀ ਤੀਜੇ ਚ ਪਾਇਆ ਹੁਣ। ਤੀਜੇ ਚ ਤੁਰੂਗਾ, ਤੁਰੂਗਾ, ਤੁਰੂਗਾ।
ਜੇ ਮੀਡੀਅਮ ਚ।
ਤੀਜੇ ਮੀਡੀਅਮ ਚ। ਇਹ ਤੀਜਾ ਮੀਡੀਅਮ ਆ। ਐਰੋ ਪੂਰੀ ਖੁੱਲੀ ਆ। ਇਹ ਚ ਵੀ ਤੋਰਾ ਫੁੱਲ ਆ ਹਨਾ।
ਦੂਜੇ ਨਾਲੋਂ ਜ਼ਿਆਦਾ
ਦੂਜੇ ਹਾਈ ਨਾਲੋਂ ਤੀਜੇ ਮੀਡੀਅਮ ਚ ਤੋਰਾ ਜ਼ਿਆਦਾ ਹੈ ਨਾ।
ਹਾਂ, ਦੂਜੇ ਤੋਂ।
ਹਾਂ, ਇਹ ਚੱਲਦਾ ਇਹਦੇ ਵਿੱਚ।
ਹਾਂ
ਮੀਡੀਅਮ ਚ ਆ ਹੁਣ, ਤੀਏ ਮੀਡੀਅਮ ਚ ਆ।
ਉਹ ਉਹ ਘੱਟ ਨਹੀਂ ਸੀ।
ਹਾਂ, ਇਹ ਤੀਜਾ ਮੀਡੀਅਮ ਆ। ਇਹ ਵੀਰੇ ਤੀਜੇ ਮੀਡੀਅਮ 'ਚ ਚੱਲਦਾ, ਦੂਜੇ ਹਾਈ ਨਾਲੋਂ ਤੋਰਾ ਵੱਧ ਆ ਇਹ 'ਚ, ਤੀਜੇ ਮੀਡੀਅਮ 'ਚ। ਐਦਾਂ ਨਹੀਂ ਹੈਗਾ ਵੀ ਘੱਟ ਲੱਗਦੀਆਂ ਨੇ। ਆਹ ਦੇਖੋ ਫੁੱਲ ਪੱਟਦਾ, ਫੁੱਲ ਜਾਂਦੀ ਆ ਦੇਖੋ। ਐਦਾਂ ਨਾ ਗਿਆ ਵੀ ਵੀਡੀਓ ਦੇ ਚੱਕਰ 'ਚ ਆਪਾਂ ਨੇ ਘੱਟ ਕਰ ਲਈ ਜਾਓ ਕਰ ਲਈ, ਵਧੀਆ ਪੱਟਦਾ।
ਵੀ ਇਹ ਜਿ ਤੋਰਾ ਖਾਸਾ ਨਾ ਜੀ।
ਤੀਜਾ ਮੀਡੀਅਮ ਆ ਇਹ, ਤੀਜੇ ਮੀਡੀਅਮ 'ਚ ਚੱਲ ਰਿਹਾ।
ਤੀਜਾ ਮੀਡੀਅਮ
ਬੱਟ ਦੇ ਉੱਤੇ ਰਹਿਣਾ ਕਰੇ ਦੋਵੇਂ ਪੈਰ ਬੱਟ ਤੇ ਨੇ।
ਹਾਂ
ਉਹ ਕਹਿੰਦਾ ਡਰਾਈਵਰ
ਹਾਂ, ਡਰਾਈਵਰੀ ਚੈੱਕ ਕਰੋ ਬੰਦੇ ਦੀ। ਤੋਰਾ ਤਾਂ ਫੁੱਲ ਆ ਯਾਰ ਤੀਜੇ ਮੀਡੀਅਮ 'ਚ ਹਨਾ।
ਤੋਰਾ ਤਾਂ ਬਹੁਤ ਜ਼ਿਆਦਾ ਆ, ਇਹਦਾ ਰੇਸ ਘੱਟ ਰੱਖਦਾ, ਸੋਲਾਂ ਸੌ ਚੱਕਰ ਨੇ, ਪੰਦਰਾਂ ਸੌ।
ਦੂਜੇ ਦੂਜੇ
ਜੇ ਜ਼ਿਆਦਾ ਰੇਸ ਦੋ ਹਜ਼ਾਰ ਚੱਕਰ ਕਰਦੇ, ਗਵਾਂਡੀਆਂ ਕੰਨੀ ਵੜ ਜਾਂਦਾ ਜਾ ਕੇ, ਭੈਣ ਨੂੰ ਮੁੜਦਾ ਨਹੀਂ ਮੋੜ ਤੇ।
ਹਾਂ ਆਹੋ
ਹਾਂ, ਸਪੀਡ ਬਹੁਤ ਹੋ ਜਾਂਦੀ ਹੈ ਨਾ।
ਹੂੰ
ਮੇਰੇ ਰੋਡ ਤੇ ਪੰਜਾਹ ਤੋਂ ਉੱਪਰ ਭੱਜ ਲੈਂਦਾ।
ਮਿਲ ਜੂਗਾ ਵੀ।
ਰੱਬ ਜੱਟ
ਹੂੰ ਕਹਿੰਦੇ ਜੱਗਾ ਬਹੁਤ ਅੱਗ ਭਰ ਦਿੰਦਾ, ਕਹਿੰਦੇ ਅੱਗ ਦੇਖੋ ਚੱਲਦਾ। ਕਹਿੰਦਾ ਯਾਰ ਮਿੰਟਾਂ 'ਚ ਖੇਤ ਖਤਮ ਜਿਹਾ ਕਰ ਦਿੰਦਾ ਹਨਾ। ਲੈ ਲੈ ਵੀ ਆ ਚੋਬਰ ਆ ਗਿਆ ਕਹਿੰਦੇ। ਇਹ ਇਹਦੀ ਇੰਟਰੋਡਕਸ਼ਨ ਆਪਾਂ ਕਰਾਉਣੀ ਭੁੱਲ ਗਏ ਸੀਗੇ। ਇਹ ਹੈਗਾ ਗੋਲੂ। ਐਨਕਾਂ ਬਹੁਤ ਸੋਹਣੀਆਂ ਨੇ ਓਏ। ਐਨਕਾਂ ਕਿਹਦੀਆਂ ਲਾਈਆਂ ਹੋਈਆਂ ਨੇ? ਚਾਚਾ ਜੀ ਦੀਆਂ?
ਮੈਂ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਸਵੇਰੇ ਟਰੈਕਟਰ ਚਲਾ ਰਿਹਾ ਸੀ ਦੁਪਹਿਰੇ ਜੀ ਨੂੰ, ਮੈਂ ਛੱਡ ਰਿਹਾ ਫੁੱਲ ਐ ਕੀ ਖੰਬੇ ਚੜਾਦਾ ਯਾਰ ਸਮੇਤ
ਹਾਂਜੀ। ਅੱਛਾ। ਹਾਂ ਹਾਂ ਗੋਲੂ ਚਲਾ ਰਿਹਾ ਸੀਗਾ ਸਵੇਰੇ ਨੇ। ਉਹ ਪਤਾ ਕੀ ਆ ਯਾਰ, ਹੁਣ ਤੱਕ ਆਪਾਂ ਨੇ ਅੱਠ ਅੱਠ ਦੀਆਂ ਕਿਸੇ ਨੇ ਹੱਦ ਨੌ ਤੱਕ ਹੈਰੋਂ ਚਲਾਈ ਆ ਹਨਾ। ਹੁਣ ਬਾਰਾਂ ਦੀ ਤਾਂ ਹੈਰੋਂ ਬਹੁਤ ਵੱਡੀ ਆ ਯਾਰ, ਟਰੈਕਟਰ ਤੋਂ ਤਿੰਨ ਫੁੱਟ ਤਾਂ ਬਾਹਰ ਜਾਂਦੀ ਆ ਇਹ, ਖੰਭੇ 'ਚ ਫਸਾਤੀ ਐ।
ਭੈਣ ਟਰੈਕਟਰ ਤਾਂ ਇੰਨੀ ਬਾਹਰ ਜਾ ਰਹੀ ਹੈ ਯਾਰ, ਖੰਬੇ 'ਚ ਫਸਾ
ਬਾਜ ਕੀ ਟੁੱਟੀ ਨਹੀਂ ਸੀ ਵਾਲੀ ਸੱਟ।
ਕਰਾਉਣੀ ਉਹਦੀ ਕਿਉਂ ਵੀ।
ਜਦੋਂ
ਫਿਰ ਤੈਂ ਪਤਾ ਕੀ ਕਰਿਆ, ਤੱਪੜ ਖੇਤ ਜਾ ਰਿਹਾ ਭੈਣ, ਤੀਜਾ ਹਾਈ ਵੀ ਪਾ ਲਿਆ ਸੀ।
ਹੂੰ ਹਾਂ, ਅੱਛਾ ਜੀ,
ਹੋਰ
ਉਹ ਫਿਰ ਜੋ ਕੇ ਦੇਖ ਰਹੇ ਸੀ ਨਾ ਨਵੇਂ ਸਵਰਾਜ ਨੂੰ।
ਕਿੱਥੇ ਵਾਂਗੂ ਟਾਪ ਪਾ ਦੇਣੇ ਸੀ।
ਦੂਜੇ ਹਾਈ ਨਾਲੋਂ ਇਹ ਸਹੀ ਆ ਯਾਰ ਗੇਅਰ, ਮੈਂ ਕਹਿੰਦਾ
ਸਹੀ ਗੇਅਰ ਹੋਵੇ ਬਿਲਕੁਲ ਵਧੀਆ।
ਤੀਜੇ ਮੀਡੀਅਮ 'ਚ ਸਹੀ ਚੱਲਦਾ ਹੈ ਨਾ, ਦੂਜੇ ਹਾਈ ਨਾਲੋਂ ਵੱਧ ਤੋਰ ਆ ਇਹਦਾ। ਲੋ ਬਾਬਿਓ, ਟਰੈਕਟਰ ਆਪਣਾ ਚੱਲੀ ਜਾਂਦਾ, ਇੰਨਾ ਏਰੀਆ ਕਰਤਾ ਇਹਨੇ ਕਵਰ। ਤੇ ਮਿੱਤਰੋ, ਜੇ ਵੀਡੀਓ ਚੰਗੀ ਲੱਗਦੀ ਆ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ ਵੀਰੇ, ਜੇ ਮਾੜੀ ਵੀ ਲੱਗਦੀ ਆ ਤਾਂ ਵੀ ਕਰ ਦਿਆ ਕਰੋ। ਤੇ ਟਰੈਕਟਰ ਕਿਵੇਂ ਲੱਗਿਆ ਚੱਲਦਾ ਵੀਰੇ ਦੱਸ ਦਿਓ ਹਨਾ। ਵੈਸੇ ਤਾਂ ਸਾਰੇ ਵਧੀਆ ਹੀ ਕਹਿਣਗੇ, ਐਨੀ ਤਾਂ ਉਮੀਦ ਸਾਨੂੰ ਹੈਗੀ ਆ। ਆਪਾਂ ਮਾੜੀ ਚੀਜ਼ ਤਾਂ ਕਦੇ ਪਾਈ ਨਹੀਂ ਹੈਗੀ, ਨਾ ਆਪਾਂ ਪਾਉਂਦੇ। ਵੱਧ ਕੀ ਲੈ ਕੇ ਆਵਾਂਗੇ ਇਹ ਤੋਂ ਅਗਲੀ ਵੀਡੀਓ ਵੀ ਇਹ ਤੋਂ ਵੱਧ ਕੀ ਲੈ ਕੇ ਆਵਾਂਗੇ। ਤੇ ਸ਼ਾਮਾਂ ਹੋ ਗਈਆਂ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ ਵੀਰੇ। ਅੱਜ ਮੈਂ ਗਿਆ ਹੋਇਆ ਸੀਗਾ ਸਵੇਰ ਦਾ ਪਟਿਆਲੇ, ਮੈਂ ਹੁਣੇ ਆਇਆ ਸੀਗਾ ਸ਼ਾਮਾਂ ਨੂੰ। ਗੋਲੂ ਕਹਿੰਦਾ ਵੀਡੀਓ ਬਣਾਉਣੀ ਆ, ਕਹਿੰਦਾ ਟਰੈਕਟਰ ਚੱਲੀ ਜਾਂਦਾ ਆਪਣੇ ਖੇਤ, ਕਹਿੰਦਾ ਸਰਪੰਚ ਸਾਹਿਬ ਦਾ, ਕਹਿੰਦਾ ਆਪਾਂ ਵੀਡੀਓ ਬਣਾਉਣੀ ਆ ਤੇ ਕਹਿੰਦਾ ਬਾਰਾਂ ਬਾਰਾਂ ਦੀ ਹੈਰੋ ਪਾਈ ਹੋਈ ਆ। ਤੇ ਮੈਂ ਕਿਹਾ ਚੱਲ ਮੈਂ ਆ ਗਿਆ ਚੱਲ, ਨਹੀਂ ਮੈਂ ਅੱਜ ਭੈਣ ਕੋਲ ਰਹਿਣਾ ਸੀਗਾ, ਮੈਂ ਅੱਜ ਗਿਆ ਹੋਇਆ ਸੀਗਾ ਪਟਿਆਲੇ। ਤੇ ਮਿਲਦੇ ਆ ਮਿੱਤਰੋ ਅਗਲੇ ਵਲੌਗ ਦੇ ਵਿੱਚ।